ਸਾਰਣ ਮੇਰੇ ਵੱਲੋਂ ਜੈ ਮਸੀਹ ਦੀ ਸੋ ਅੱਜ ਅਸੀਂ ਇੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਐਸਐਸਪੀ ਸਾਹਿਬ ਕੋ ਆਏ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਜਿਹਦਾ ਨਾਮ ਗੁਰਪ੍ਰੀਤ ਸਿੰਘ ਚੀਮਾ ਆਪਣੇ ਆਪ ਨੂੰ ਦੱਸਦਾ ਉਹ ਮਸੀਹ ਭਾਈਚਾਰੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਸਾਡੇ ਪਰਮੇਸ਼ਵਰ ਸਾਡੇ ਮੁਕਤੀਦਾਤਾ ਸਾਡੇ ਰਹਿਬਰ ਪ੍ਰਭੂ ਯੇਸ਼ੂ ਮਸੀਹ ਨੂੰ ਸ਼ਰਾਬੀ ਦੱਸ ਰਿਹਾ ਔਰ ਸਾਡੀ ਪਵਿੱਤਰ ਬਾਈਬਲ ਧਰਮ ਗ੍ਰੰਥ ਉਹਨੂੰ ਦਸਰੇ ਵਿੱਚ ਅਸ਼ਲੀਲ ਗੱਲਾਂ ਲਿਖੀਆਂ ਗਈਆਂ ਵਾਂ ਜਿਹਨੂੰ ਸੁਣ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਬਰੁੰਧਰੇ ਗਏ ਨੇ ਅੱਜ ਸਮੂਚਾ ਮਸੀਹ ਭਾਈਚਾਰਾ ਇੱਥੇ ਪਹੁੰਚਿਆ ਵਾ ਅਸੀਂ ਐਸਐਸਪੀ ਸਾਹਿਬ ਨੂੰ ਕੰਪਲੇਂਟ ਦੇ ਕੇ ਇਸ ਬਦਨੇ ਦੇ ਉੱਪਰ 295ਏ ਔਰ ਪੰਜਾਬ ਦਾ ਅਮਨ ਕਾਨੂੰਨ ਔਰ ਸ਼ਾਂਤੀ ਭੰਗ ਕਰਨ ਦਾ ਪਰਚਾ ਦਰਜ ਕਰਵਾਉਣ ਆਏ ਆ ਕਿਉਂਕਿ Hindu Muslim Sikh Isai ਸਾਰੇ ਨੇ ਭਾਈ ਭਾਈ ਸੋ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਡੇ ਸਿੱਖ ਭਾਈਚਾਰਾ ਵਸਦਾ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਹਾਂ ਜਿਨ੍ਹਾਂ ਦਾ ਸਤਿਕਾਰ ਅਸੀਂ ਪਵਿੱਤਰ ਬਾਈਬਲ ਦਾ ਕਰਦੇ ਹਾਂ ਉਹਨਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਹਾਂ ਉਹਨਾਂ ਭਗਵਤ ਗੀਤਾ ਜੀ ਦਾ ਕਰਦੇ ਹਾਂ ਰਮਾਇਣ ਦਾ ਕਰਦੇ ਹਾਂ ਕੁਰਾਨ ਸ਼ਰੀਫ ਦਾ ਕਰਦੇ ਹਾਂ ਸਿੱਖ ਸਾਡੇ ਵੱਡੇ ਭਰਾ ਨੇ ਮੁਸਲਮਾਨ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ ਸਿੱਖ ਭਾਈਚਾਰਾ ਆਪਣਾ ਭਾਈਚਾਰਾ ਵਾ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਵੈਲਮਿਕੀ ਭਾਈਚਾਰਾ ਅਸੀਂ ਇਕੱਠੇ ਮਿਲ ਕੇ ਪੂਰੇ ਸਮਾਜ ਦੇ ਵਿੱਚ ਰਹਿਨੇ ਆ ਸਾਡੇ ਵਪਾਰ ਸਾਂਝੇ ਆ ਸਾਡਾ ਮਰਨ ਜੀਨ ਸਾਂਝਾ ਵਾ ਮਗਰ ਕੁਛ ਇਦਾਂ ਦੇ ਸ਼ਰਾਰਤੀ ਅੰਸਰ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਮਸੀਹ ਭਾਈ ਚਾਰੇ ਬਾਰੇ ਜੋ ਮੂੰਹ ਚ ਆਉਂਦਾ ਇਹ ਬੰਦਾ ਰੋਜ਼ ਲਾਈਵ ਹੋ ਕੇ ਬੋਲਦਾ ਔਰ ਇਹਨੇ ਸਾਰੀਆਂ ਹੱਦਾ ਪਾਰ ਕਰਤੀਆਂ ਸਾਡੇ ਬਾਈਬਲ ਦੇ ਵਿੱਚ ਜਿਹੜੇ ਨਬੀ ਨੇ ਉਹਨਾਂ ਦੇ ਲਈ ਉਹਨਾਂ ਦੇ ਪਰਿਵਾਰ ਦੇ ਲਈ ਬਾਈਬਲ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਉਹਨੂੰ ਤੋੜ ਮੋੜ ਕੇ ਪੇਸ਼ ਕਰ ਰਿਹਾ ਔਰ ਪ੍ਰਭੂ ਯੇਸ਼ੂ ਮਸੀਹ ਦੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਜਿਹਨੂੰ ਸੁਣ ਕੇ ਮਸੀਹ ਭਾਈਚਾਰਾ ਪੂਰੇ ਰੋਸ਼ੇ ਆ ਅੱਜ ਅਸੀਂ ਇੱਥੇ ਕੰਪਲੇਂਟ ਲੈ ਕੇ ਐਸਐਸਪੀ ਸਾਹਿਬ ਕੋ ਆਏ ਆ ਔਰ ਸਾਨੂੰ ਯਕੀਨ ਹੈ ਵੀ ਕਾਨੂੰਨ ਇਹੋ ਜਿਹੇ ਬੰਦੇ ਤੇ ਜ਼ਰੂਰ ਕਾਨੂੰਨੀ ਕਾਰਵਾਈ ਕਰੇਗਾ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਪੰਜਾਬ ਦੇ ਡੀਜੀਪੀ ਸਾਹਿਬ ਦੇ ਨਾਲ ਹੋਈਆਂ ਭਗਵੰਤਮਾਨ ਜੀ ਨਾਲ ਹੋਈਆਂ ਸਾਡੇ ਸੀਐਮ ਸਾਹਿਬ ਦੇ ਨਾਲ ਹੋਈਆਂ ਔਰ ਉਹਨਾਂ ਨੇ ਕਿਹਾ ਤੁਸੀਂ ਸਾਰਿਆਂ ਨੇ ਵੀ ਸੁਣਿਆ ਹੋਵੇਗਾ ਵੀ ਜਿਹੜਾ ਵੀ ਕੋਈ ਹੇਟ ਸਪੀਚ ਕਰੇਗਾ ਕਿਸੇ ਧਰਮ ਦੇ ਖਿਲਾਫ ਬੋਲੇਗਾ ਉਹਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਅੱਜ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਸਾਰੇ ਧਰਮਾਂ ਦੇ ਲੋਕ ਇੱਥੇ ਆਏ ਨੇ ਸਿੱਖ ਭਰਾ ਵੀ ਸਾਡੇ ਇੱਥੇ ਪਹੁੰਚੇ ਨੇ Hindu ਭਰਾ ਵੀ ਪਹੁੰਚੇ ਨੇ ਸਾਡਾ ਵਾਲਮਿਕੀ ਭਾਈਚਾਰਾ ਵੀ ਪਹੁੰਚਿਆ ਮੁਸੀਬ ਭਾਈਚਾਰਾ ਵੀ ਪਹੁੰਚਿਆ ਉਹ ਇਹਨੂੰ ਲੈ ਕੇ ਪੂਰੇ ਭਾਈਚਾਰੇ ਦੇ ਵਿੱਚ ਬਹੁਤ ਰੋਸ ਹੈ ਔਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਇਹਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਹਰ ਉਸ ਮੇਰੇ ਭੈਣ ਭਰਾ ਨੂੰ ਜੋ ਆਪਸੀ ਭਰ ਭਾਈਚਾਰਕ ਸੰਜ ਵਿੱਚ ਅਸੀਂ ਵਿਸ਼ਵਾਸ ਰੱਖਦੇ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ ਤੇ ਨਕੇਲ ਕੱਸੀ ਜਾਵੇ ਇਕੱਠੇ ਹੋ ਕੇ ਅਸੀਂ ਕਾਰਵਾਈ ਕਰਾਈਏ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਭੀਮਰਾਓ ਮੇਦਕਰ ਸਾਹਿਬ ਦੀ ਮੂਰਤੀ ਨੂੰ ਕਿਦਾਂ ਤੋੜਿਆ ਗਿਆ ਸੰਵਿਧਾਨ ਨੂੰ ਕਿਦਾਂ ਸਾੜਿਆ ਗਿਆ ਮੈਂ ਸਮਝਦਾ ਇਹ ਸਾਰੇ ਸ਼ਰਾਰਤੀ ਅੰਸਰ ਨੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਜਿਹੜੇ ਇਸ ਸੰਵਿਧਾਨ ਨੂੰ ਪਸੰਦ ਨਹੀਂ ਕਰਦੇ ਉਹ ਲੋਕ ਕਦੀ ਕਿਸੇ ਧਰਮ ਦੇ ਖਿਲਾਫ ਬੋਲਦੇ ਨੇ ਕਦੀ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਂਦੇ ਨੇ ਕਦੀ ਸਾਡੇ ਰਹਿਬਰਾਂ ਦੇ ਖਿਲਾਫ ਬੋਲਦੇ ਨੇ ਔਰ ਮੈਂ ਚਾਹੁੰਦਾ ਬੇਨਤੀ ਹੈ ਐਸੀ ਇੱਕ ਕਾਰਵਾਈ ਕੀਤੀ ਜਾਵੇ ਐਸਾ ਕਾਨੂੰਨ ਲਾਗੂ ਕੀਤਾ ਜਾਵੇ ਵੀ ਐਦਾਂ ਦਾ ਕੰਮ ਕਰਨ ਤੋਂ ਪਹਿਲਾਂ ਇਹ ਦਸ ਵਾਰੀ ਲੋਕ ਸੋਚਣ ਸੋ ਸਾਰਿਆਂ ਦਾ ਤੁਹਾਡਾ ਧੰਨਵਾਦ ਤੁਸੀਂ ਇੱਥੇ ਪਹੁੰਚੇ ਹੋ ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਗੌਰਵ ਜੀ ਕੀ ਕਾਰਨ ਸਮਝਦੇ ਹੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੀ ਹੈ ਜੀ ਇਹ ਸਾਰੇ ਸ਼ਰਾਰਤੀ ਆਂਸਰ ਨੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹ ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ ਔਰ ਪੰਜਾਬ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਨੇ ਇਹ ਲੋਕ ਚਾਹੁੰਦੇ ਨਹੀਂ ਆ ਵੀ ਪੰਜਾਬ ਦੇ ਵਿੱਚ ਹਿੰਦੂ ਮੁਸਲਮ ਸਿੱਖੀ ਸਾਈ ਸਾਰੇ ਪਿਆਰ ਦੇ ਨਾਲ ਰਹਿਣ ਇਹ ਲੋਕ ਚਾਹੁੰਦੇ ਨੇ ਵੀ ਇੱਥੇ ਦੰਗੇ ਹੋਣ ਇਹ ਆਪਸ ਦੇ ਵਿੱਚ ਲੜਨ ਮਰਨ ਲੋਕ ਮਗਰ ਇਹਨਾਂ ਦੀ ਮਨਸ਼ਾ ਕਦੀ ਵੀ ਜ਼ਿੰਦਗੀ 'ਚ ਅਸੀਂ ਪੂਰੀ ਨਹੀਂ ਹੋਣ ਦਵਾਂਗੇ ਅਸੀਂ ਸਾਰੇ ਇੱਕ ਮਾਨੇ ਆ ਮਗਰ ਜਿਹੜੇ ਇਦਾਂ ਦੇ ਲੋਕ ਨੇ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਈ ਜਾਏਗੀ ਔਰ ਤੁਹਾਡੇ ਮਾਦਮ ਰਾਈ ਮੈਂ ਉਸ ਸ਼ਰਾਰਤੀ ਆਂਸਰ ਨੂੰ ਦੱਸਣਾ ਚਾਹੁੰਨਾ ਵੀ ਤਕੜਾ ਹੋ ਜਾ ਹੁਣ ਤੈਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁਟਾਂਗੇ ਔਰ ਤੇਰੇ ਮੂੰਹ ਦੇ ਉੱਪਰ ਤਾਲਾ ਲਾਵਾਂਗੇ ਤੁਹਾਡੇ ਵਰਗੇ ਸ਼ਰਾਰਤੀ ਲੋਕ ਜਿਦਾ ਵੀ ਦਿਲ ਕਰਦਾ ਜਦੋਂ ਮਰਜੀ ਆਪਣਾ YouTube ਖੋਲਦਾ ਫੋਨ ਖੋਲਦਾ Facebook ਤੇ ਲਾਈਵ ਹੋ ਕੇ ਜਦੋਂ ਮਰਜੀ ਜੋ ਮੂੰਹ ਚੋਂਦਾ ਗੰਦ ਮੰਗ ਤੁਸੀਂ ਬੱਕੀ ਜਾਂਦੇ ਹੋ ਜਿਹੜੇ ਮਰਜੀ ਧਰਮ ਦੇ ਖਿਲਾਫ ਇੱਕ ਅਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਪਰ ਅਸੀਂ ਵਿਸ਼ਵਾਸ ਕਰਦੇ ਹਾਂ ਸਾਡੇ ਜਿਹੜੇ ਸਮੂਚੇ ਮਸੀਹ ਭਾਈਚਾਰੇ ਦੇ ਹਿਰਦੇ ਵਰੁੰਦਰੇ ਗਏ ਨੇ ਪ੍ਰਸ਼ਾਸਨ ਜਰੂਰ ਮਲਮ ਪੱਟੀدار ਤੇ ਕੰਮ ਕਰੇਗਾ ਔਰ ਇਹ ਤੇ ਬੰਦੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਰੂਰ ਸੁਟੇਗਾ ਕੋਈ ਪ੍ਰਸ਼ਾਸਨ ਨੂੰ ਐਲੀਮੈਂਟਡ ਹੈਗਾ ਜੀ ਕਿੰਨੇ ਚਿਰ ਤੱਕ ਸੋ ਅੱਜ ਸੱਡੀ ਸਾਡੀ ਗੱਲ ਹੋਈ ਐ ਐਸਐਸਪੀ ਸਾਹਿਬ ਦੇ ਨਾਲ ਐਸਪੀਡੀ ਸਾਹਿਬ ਉੱਪਰ ਬੈਠੇ ਨੇ ਸਾਡੀ ਵੇਟ ਕਰ ਰਹੇ ਨੇ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ ਔਰ ਅਗਰ 4-5 ਦਿਨ ਦੇ ਵਿੱਚ ਵਿੱਚ ਜੇ ਪਰਚਾ ਦਰਜ ਨਹੀਂ ਹੁੰਦਾ ਇਹ ਬੰਦਾ ਫੜਿਆ ਨਹੀਂ ਜਾਂਦਾ ਫਿਰ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ ਧੰਨਵਾਦ